ਕਲਯੁੱਗ ਚ ਵੱਡੇ ਵਡੇਰੇ ਪਿੱਤਰ ਕਿਵੇਂ ਨੁਕਸਾਨ ਕਰਦੇ ਨੇ, ਕਿਵੇਂ ਬਚਣਾ, ਸੁਣੋ। ਉਪਾਅ ਵਿਧੀ ਸਮੱਗਰੀ ਜਾਣ ਲਵੋ, ਸਾਉਣ ਮਹੀਨੇ ਵਾਲੇ ਕਸ਼ਟ ਆਉਣਗੇ ਨਹੀਂ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਅੱਜ ਵਿਚਾਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਆਪਾਂ ਇੱਕ ਚੀਜ਼ ਨੂੰ ਸਮਝੀਏ, ਗੁਰਬਾਣੀ ਦੇ ਵਿੱਚੋਂ ਆਪਾਂ ਇੱਕ ਪੰਕਤੀ ਪੜ੍ਹਦੇ ਹਾਂ, ਫਿਰ ਆਪਾਂ ਅਗਲੀ ਗੱਲ ਨੂੰ ਜਿਹੜਾ ਸ਼ੁਰੂ ਕਰਦੇ ਹਾਂ। ਪਾਤਸ਼ਾਹ ਕਹਿੰਦੇ, ਗੁਰ ਕੀ ਕਾਰ ਕਮਾਏ ਲਾਹਾ ਘਰ ਆਣਿਆ, ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ। ਸਤਿਗੁਰ ਕਹਿੰਦੇ ਨੇ ਗੁਰੂ ਕੀ ਕਾਰ। ਹੁਣ ਗੁਰ ਕੀ ਕਾਰ ਕੀ ਹੈ? ਭਾਵ ਜਿਹੜੀ ਗੁਰ ਕੀ ਕਾਰ ਹੈ ਨਾ, ਮੇਰੇ ਸਤਿਗੁਰੂ ਨੇ ਕਿਰਪਾ ਕੀਤੀ, ਪਾਤਸ਼ਾਹ ਜੀ ਨੇ ਮਿਹਰਾਮਤ ਕਰ ਦਿੱਤੀ। ਕਹਿੰਦੇ ਜਿਹੜੀ ਗੁਰੂ ਕੀ ਕਾਰ ਹੈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਜਿਹੜਾ ਮਨ ਹੈ ਨਾ, ਮਨ ਭਟਕਦਾ ਫਿਰਦਾ ਰਹਿੰਦਾ ਹੈ। ਮਨ ਕੀ ਹੈ? ਮਨ ਭਟਕਦਾ ਹੈ ਤੇ ਮਨੁੱਖ ਆਪਣੇ ਮਨ ਤੇ ਕਾਬੂ ਨਹੀਂ ਪਾ ਸਕਦਾ। ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹ ਨਿਖਸਮਾਂ, ਭਾਵ ਜੋ ਗੁਰੂ ਵਾਲਾ ਨਹੀਂ, ਕਹਿੰਦੇ ਉਹ ਆਤਮਿਕ ਮੌਤ ਨੂੰ ਆਪਣੇ ਆਪ ਸਹੇੜਦਾ ਹੈ। ਉਹਦੇ ਮਨ ਦੇ ਵਿੱਚ, ਉਸਦੇ ਸਰੀਰ ਵਿੱਚ ਪਰਮਾਤਮਾ ਨਾਲੋਂ ਵਿਛੋੜਾ ਬਣਿਆ ਰਹਿੰਦਾ। ਸਤਿਗੁਰੂ ਜੀ ਕਹਿੰਦੇ ਉਹਦੀ ਕਿਸੇ ਗੱਲ ਦਾ ਜਿਹੜਾ ਹੈ ਇੱਦਾਂ ਕੋਈ ਜਵਾਬ ਜਿਹਾ ਨਹੀਂ ਦਿੰਦੇ। ਪਾਤਸ਼ਾਹ ਜੀ ਕਿਸੇ ਗੱਲ ਨੂੰ ਜਿਹੜਾ ਉਹਨੂੰ ਲੈ ਕੇ ਕੋਈ ਜ਼ਿਆਦਾ ਪ੍ਰਭਾਵਿਤ ਨਹੀਂ ਕਰਦੇ। ਹੁਣ ਸਾਰੀ ਗੱਲ ਜਿਹੜੀ ਇੱਥੇ ਆ ਕੇ ਮੁੱਕਣੀ ਹੈ। ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੇ ਗੁਰੂ ਦੀ ਦੱਸੀ ਕਾਰ ਭਗਤੀ ਕਰ ਲਈ, ਹਿਰਦੇ ਵਿੱਚ ਘਰ ਵਿੱਚ ਉਹਨੂੰ ਲੈ ਆਂਦਾ, ਉਸਨੇ ਕਹਿੰਦੇ ਗੁਰੂ ਦੀ ਬਾਣੀ ਦੀ ਬਰਕਤ ਨਾਲ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਵਾਸਨਾ ਰਹਿਤ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲਈ। ਸਤਿਗੁਰੂ ਨੇ ਉਹ 'ਤੇ ਐਸੀ ਕਿਰਪਾ ਕਰਤੀ। ਹੁਣ ਜਿਹਨੇ ਗੁਰੂ ਦੇ ਨਾਲ ਮਿਲ ਕੇ ਡੂੰਘੀ ਸਾਂਝ ਬਣਾ ਲਈ, ਹੁਣ ਇਹ ਗੱਲ ਤਾਂ ਵੱਖਰੀ ਜਿਹੀ ਹੈ ਵੀ ਭਾਈ ਉਹ ਤਾਂ ਫਿਰ ਕਹਿੰਦੇ ਗੁਰੂ ਦੇ ਹੀ ਹੋ ਗਿਆ। ਕਹਿੰਦੇ ਸਤਿਗੁਰੂ ਨੇ ਤੇ ਫਿਰ ਉਹਦੇ ਤੇ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਤਾਂ ਉਹਦੇ ਤੇ ਕਿਰਪਾ ਕਰ ਦਿੱਤੀ। ਹੁਣ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ, ਉਹਨੂੰ ਆਪਾਂ ਕੀ ਕਹਿ ਸਕਦੇ ਹਾਂ? ਹੁਣ ਇੱਥੇ ਬੇਨਤੀ ਕਰਾਂ ਵੀ ਅੱਜ ਸਾਡੇ ਤੇ ਕਿਰਪਾ ਕਿਉਂ ਨਹੀਂ ਹੁੰਦੀ? ਸਵਾਲ ਇਹੀ ਹੁੰਦਾ ਵੀ ਭਾਜੀ ਸਾਡੇ ਤੇ ਜੀ ਕਿਰਪਾ ਨਹੀਂ ਹੁੰਦੀ, ਸਾਡੇ ਤੇ ਰਹਿਮਤ ਨਹੀਂ ਹੁੰਦੀ ਜੀ।
ਤੇ ਸਤਿਗੁਰੂ ਜੀ ਕਹਿੰਦੇ ਕਿਰਪਾ ਕਿਉਂ ਨਹੀਂ ਹੁੰਦੀ? ਪਾਤਸ਼ਾਹ ਕਹਿੰਦੇ ਕਿਰਪਾ ਇਸ ਕਰਕੇ ਨਹੀਂ ਹੁੰਦੀ, ਕਹਿੰਦੇ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਪਾਤਸ਼ਾਹ ਕਹਿੰਦੇ ਫਿਰ ਮੈਂ ਇਹਨਾਂ ਤੇ ਯਕੀਨ ਕਿਵੇਂ ਕਰਾਂਗਾ? ਕਹਿੰਦੇ ਜਦੋਂ ਇਹ ਪਰਾਇਆ ਜਿਹੜਾ ਹੈ ਆਸ ਤੱਕ ਕੇ ਚੱਲਣਗੇ, ਪਰਾਏ ਮਾਲ ਦੀ, ਪਰਾਏ ਧਨ ਦੀ ਆਸ ਲਾ ਕੇ, ਪਰਾਏ ਤੇ ਜਿਹੜੀ ਹੈ ਇਹ ਆਸ ਲਾ ਕੇ ਚੱਲਣਗੇ ਵੀ ਫਲਾਣਾ ਹੀ ਸਾਡਾ ਸਾਰਾ ਕੁਝ ਕਰੇਗਾ, ਫਲਾਣੇ ਬੰਦੇ ਨੇ ਹੀ ਸਾਡਾ ਸਾਰਾ ਕੁਝ, ਜਿਵੇਂ ਦੇਹਾਂ ਨੂੰ ਪੂਜਿਆ ਜਾਂਦਾ ਕਲਯੁੱਗ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ। ਦੁਖਾਂਤ ਹੈ ਸਭ ਤੋਂ ਵੱਡਾ। ਲੋਕ ਡੇਰਿਆਂ ਵੱਲ ਨੂੰ ਹੋ ਗਏ, ਡੇਰਿਆਂ ਵੱਲ ਨੂੰ ਭੱਜ ਲਏ, ਦੇਹੀਆਂ ਤੇ ਵਿਸ਼ਵਾਸ ਕਰ ਲਿਆ। ਕੋਈ ਕਿਹੜੇ ਡੇਰੇ 'ਚ ਜਾ ਰਿਹਾ, ਕੋਈ ਕਿਹੜੇ ਡੇਰੇ 'ਚ ਜਾ ਰਿਹਾ। ਮੈਂ ਹੈਰਾਨ ਹੋ ਗਿਆ ਵੀ ਬਾਬਿਆਂ ਨੂੰ, ਇੱਕ ਦੇਹਾਂ ਨੂੰ ਗੁਰੂ ਬਣਾਉਣ ਦਾ ਨਤੀਜਾ ਸਾਡੇ ਸਾਹਮਣੇ ਆ ਜਾਂਦਾ ਹੈ, ਅਸੀਂ ਫਿਰ ਵੀ ਅੱਖਾਂ ਤੇ ਪੱਟੀ ਬੰਨ੍ਹ ਲੈਂਦੇ ਹਾਂ। ਪਤਾ ਨਹੀਂ ਸਾਡੇ ਜਿਹੜਾ ਹੈ ਦਿਮਾਗ ਨੂੰ ਕੀ ਹੋ ਗਿਆ, ਕੀ ਹਾਈਜੈਕ ਕਰ ਲਿਆ ਸਾਡੇ ਦਿਮਾਗ ਨੂੰ ਇਹਨਾਂ ਬਾਬਿਆਂ ਨੇ। ਤੁਸੀਂ ਵੇਖਿਆ ਹੋਊਗਾ ਸਵਾਮੀ ਸ਼ੰਕਰਾਨੰਦ ਤਲਵੰਡੀ ਧਾਮ ਵਾਲਾ, ਉਹ ਬੰਦੇ ਨੇ ਸ਼ਰੇਆਮ ਇੱਕ ਲੜਕੀ ਨਾਲ ਕੀ ਕੁਝ ਕੀਤਾ ਬੰਦ ਕਮਰੇ ਵਿੱਚ, ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ। ਤੇ ਇੱਕ ਹੋਰ ਜਿਹੜਾ ਉਹ ਨਕਲੀ ਜਿਹਾ ਬਾਬਾ ਤੇ ਉਹ ਸਾਧਵੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ, ਉਹ ਮੀਡੀਆ 'ਚ ਕਹਿੰਦੇ ਆ ਜੀ ਮੈਂ ਇਹ ਵੀਡੀਓ ਐਡਿਟ ਹੈ ਜੀ ਇੰਦਾ। ਹੁਣ ਚਲੋ ਵੀਡੀਓ ਐਡਿਟ ਹੋਵੇ ਤੇ ਉਹ ਤਾਂ ਗੱਲ ਜਿਹੜੀ ਸਾਹਮਣੇ ਸਾਫ਼ ਹੋ ਜਾਂਦੀ, ਪਰ ਸਾਡੇ ਲੋਕਾਂ ਨੂੰ ਜਿਹੜਾ ਆਪਣਾ ਸ਼ੋਸ਼ਣ ਖੁਦ ਕਰਵਾ ਕੇ ਵੀ ਮਹਿਸੂਸ ਨਹੀਂ ਹੋ ਰਿਹਾ ਵੀ ਸਾਡੇ ਨਾਲ ਗਲਤ ਹੋ ਗਿਆ, ਸਾਡੇ ਨਾਲ ਇਹ ਕੰਮ ਜਿਹੜਾ ਹੈ ਗਲਤ ਹੋ ਗਿਆ, ਪਰ ਸਾਡੇ ਲੋਕ ਫੇਰ ਪਤਾ ਨਹੀਂ ਕਿਉਂ ਬਾਬਿਆਂ ਨੂੰ ਤਰਜੀਹਾਂ ਦਿੰਦੇ। ਕਲਯੁੱਗ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਲੋਕ ਦੇਹਾਂ ਤੇ ਵਿਸ਼ਵਾਸ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਤੇ ਨਹੀਂ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਹਿੰਦੇ ਮੈਂ ਯਕੀਨ ਕਿਵੇਂ ਕਰ ਲਾਂ ਵੀ ਇਹ ਲੋਕ ਜਿਹੜੇ ਨੇ ਭਾਈ, ਇਹ ਜਿਹੜੀ ਲੋਕਾਂ ਦੀ ਬਿਰਤੀ ਹੈ ਇਹ ਵਿਸ਼ੁੱਧ ਬਣ ਚੁੱਕੀ ਹੈ। ਕਹਿੰਦੇ ਉਹ ਗੁਰੂ ਨੂੰ ਸਾਰਾ ਕੁਝ ਹੀ ਪਤਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹਨੂੰ ਸਾਰਾ ਕੁਝ ਹੀ ਪਤਾ ਹੈ, ਉਹ ਤੋਂ ਕੁਝ ਲੁਕਿਆ ਹੋਇਆ ਨਹੀਂ ਵੀ ਕਿਹੜੇ ਜੁੜੇ ਨੇ ਕਿਹੜੇ ਨਹੀਂ ਜੁੜੇ। ਕਈ ਤੇ ਭੇਖੀ ਜਿਹੜੇ ਨੇ ਇਕੱਲਾ ਬਾਣਾ ਪਾਇਆ ਹੋਇਆ ਤੇ ਕੰਮ ਉਹਨਾਂ ਦੇ ਸਾਰੇ ਦੂਜਿਆਂ ਵਾਲੇ ਨੇ। ਉਹ ਬਾਬਾ ਗੁਰਜੀਤ ਹੈ ਸ਼ਾਇਦ, ਹਰਜੀਤ ਸੌਰੀ, ਰਸੂਲਪੁਰ ਵਾਲਾ, ਉਹਦੇ ਕੰਮ ਦੇਖੋ, ਉਹ ਹਵਨ ਕਰਦਾ ਜੀ, ਕਿਤੇ ਕਿਤੇ ਤੁਰਿਆ ਫਿਰਦਾ, ਗੰਗਾ ਇਸ਼ਨਾਨ ਕਰਦਾ, ਕੁਝ ਵੀ ਕਰਦਾ। ਚਲੋ ਉਹ ਉਹਨਾਂ ਦੇ ਹਿੰਦੂ ਵੀਰਾਂ ਦੇ ਧਰਮ ਦੀ ਆਪਣੀ ਗੱਲ ਹੈ, ਉਹ ਇੱਕ ਵੱਖਰੀ ਉਹਨਾਂ ਦੀ ਰਵਾਇਤ ਹੈ, ਪਰ ਅਸੀਂ ਜਾ ਕੇ ਕੀ ਕਰੀਏ? ਫਿਰ ਗੁਰੂ ਦਾ ਬਾਣਾ ਕਾਹਦੇ ਵਾਸਤੇ ਪਾਇਆ? ਮਤਲਬ ਗੁਰੂ ਤੇ ਭਰੋਸਾ ਨਹੀਂ। ਸਾਡੇ ਤੇ ਬਾਬਾ ਹਰਨਾਮ ਸਿੰਘ ਜੀ ਧੁੰਮਾ ਛਬੀਲਾਂ ਵਾਲੇ, ਉਹ ਵੀ ਜਾ ਕੇ ਜੀ ਪ੍ਰਯਾਗਰਾਜ ਇਸ਼ਨਾਨ ਕਰਕੇ ਆਏ ਨੇ। ਲੈ ਦੱਸੋ ਅਸੀਂ ਪੰਥ ਨੂੰ ਕੀ ਸੇਧਾਂ ਦਿਆਂਗੇ? ਚਲੋ ਮੈਂ ਬਹੁਤਾ ਇਸ ਪਾਸੇ ਨਹੀਂ ਜਾਣਾ, ਖੈਰ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ। ਮੈਂ ਬੇਨਤੀ ਕਰ ਰਿਹਾ ਵੀ ਕਲਯੁੱਗ ਦੇ ਵਿੱਚ ਕਹਿੰਦੇ ਕਲਯੁੱਗ ਦੇ ਵਿੱਚ ਵੱਡੇ ਵਡੇਰੇ ਪਿੱਤਰ ਕਿਵੇਂ ਨੁਕਸਾਨ ਕਰਦੇ ਨੇ, ਕਿਵੇਂ ਕਰਦੇ ਨੇ ਵੀ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਕਰਦੇ ਹਾਂ, ਅਸੀਂ ਫਾਲਤੂ ਦੀਆਂ ਮਨ ਮਨੌਤਾਂ ਕਰਦੇ ਹਾਂ, ਕਹਿੰਦੇ ਜੀ ਇਹ ਕੌਣ, ਇਹ ਵੱਡੇ ਵਡੇਰੇ ਨੇ ਜੀ। ਹੁਣ ਵੱਡੇ ਵਡੇਰੇ ਦੀ ਕੀ ਹੈ, ਮੈਂ ਹੈਰਾਨ ਹੋ ਗਿਆ ਜਦੋਂ ਇੱਕ ਬਜ਼ੁਰਗ ਤੋਂ ਪਤਾ ਲੱਗਿਆ। ਕਹਿੰਦੇ ਜੀ, ਮੈਂ ਕਿਹਾ ਜੀ ਤੁਹਾਡੇ ਖੇਤ ਵਿੱਚ ਮੱਟੀ ਬਣੀ ਹੈ, ਕਿਹਦੀ ਹੈ? ਕਹਿੰਦਾ ਜੀ ਉਹ ਮੇਰੇ ਬਾਬੇ ਦੀ ਹੈ, ਪਤਾ ਨਹੀਂ ਦਾਦੇ ਦੀ ਹੈ। ਮੈਂ ਕਿਹਾ ਜੀ ਉਹ ਕਿਉਂ? ਕਹਿੰਦਾ ਜੀ ਉਹਨੇ ਸਾਰੀ ਜ਼ਮੀਨ ਸਾਨੂੰ ਦਿੱਤੀ ਸੀ, ਉਹਦੇ ਨਾਂ ਤੇ ਅਸੀਂ ਮੱਟੀ ਬਣਾਤੀ। ਲੈ ਉੱਥੇ ਮੇਲਾ ਭਰਦਾ ਜੀ, ਉਹ ਉੱਥੇ ਜਾ ਕੇ ਸਮਾਧ ਤੇ ਮੱਥਾ ਟੇਕਦਾ। ਕਹਿੰਦੇ ਕੌਣ ਨੇ ਜੀ? ਇਹ ਵੱਡੇ ਵਡੇਰੇ ਨੇ ਜੀ। ਲੈ ਦੱਸੋ, ਕੋਈ ਕੁਰਬਾਨੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਭਜਨ ਨਹੀਂ, ਕੋਈ ਬੰਦਗੀ ਨਹੀਂ, ਬਿਨਾਂ ਗੱਲ ਤੋਂ ਵੱਡੇ ਵਡੇਰੇ ਬਣਾ ਕੇ ਮੇਲੇ ਭਰਨ ਲਾਤੇ, ਉੱਥੇ ਚੌਂਕੀਆਂ ਭਰੀਆਂ ਜਾ ਰਹੀਆਂ ਨੇ, ਉੱਥੇ ਮੱਥੇ ਟੇਕੇ ਜਾ ਰਹੇ ਨੇ। ਲੈ ਦੱਸੋ, ਉਹ ਜ਼ਮੀਨ ਦਾ ਲਾਲਚ, ਪੈਸੇ ਦਾ ਲਾਲਚ, ਪੈਸਾ ਦਿੱਤਾ ਜੀ ਸਾਡੇ ਨਾਂ, ਇਹਨਾਂ ਨੇ ਆਪਣੀ ਜ਼ਮੀਨ ਸਾਡੇ ਨਾਂ ਲਵਾਤੀ ਸੀ, ਇਸ ਕਰਕੇ ਇਹਨਾਂ ਦੀ ਪੂਜਾ ਹੋਣ ਲੱਗ ਗਈ। ਲੈ ਦੱਸੋ, ਹੱਦ ਹੋ ਗਈ ਜੀ। ਗੁਰਮੁਖ ਪਿਆਰਿਓ, ਅਸੀਂ ਕਿੱਧਰ ਨੂੰ ਤੁਰ ਪਏ? ਇਹ ਕਲਯੁੱਗ ਹੈ, ਕਲਯੁੱਗ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ, ਸਾਨੂੰ ਚੰਗਾ ਜਿਹੜਾ ਪਾਸਾ ਹੈ ਉਹ ਵਧੀਆ ਨਹੀਂ ਲੱਗ ਰਿਹਾ, ਅਸੀਂ ਮਾੜੇ ਪਾਸੇ ਨੂੰ ਦੌੜ ਰਹੇ ਹਾਂ। ਸਭ ਕੁਝ ਜਾਣਦੇ ਹੋਏ ਵੀ ਅੱਖਾਂ ਤੇ ਪੱਟੀ ਬੰਨ੍ਹ ਲਈ ਲੋਭ ਲਾਲਚ ਦੀ। ਸਤਿਗੁਰੂ ਕਹਿੰਦੇ ਨੇ ਗੁਰਬਾਣੀ ਨਾਲ ਜੁੜਿਆਂ ਤੇਰਾ ਛੁਟਕਾਰਾ ਹੋ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ ਸ਼ਬਦ ਗੁਰੂ ਕੀ ਹੈ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗੱਲ ਕੀਤੀ ਸੀ ਨਾ, Dhan Guru Gobind Singh Ji ਮਹਾਰਾਜ ਕਹਿੰਦੇ ਸੀ ਨਾ, ਕਹਿੰਦੇ ਸਿੱਖਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਹਿੰਦੇ ਸਿੱਖਾ ਤੈਨੂੰ ਸਭ ਤੋਂ ਵੱਡਾ ਹੁਕਮ ਹੈ ਕਿ ਅੱਜ ਤੋਂ ਬਾਅਦ ਜਿਹੜਾ ਤੇਰਾ ਗੁਰੂ ਹੈ, ਤੇਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ, ਸ਼ਬਦ ਗੁਰੂ ਨੂੰ ਤੈਂ ਗੁਰੂ ਮੰਨਣਾ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇਹੇ। ਕਹਿੰਦੇ ਤੂੰ ਸ਼ਬਦ ਦੇ ਵਿੱਚੋਂ ਖੋਜਣਾ, ਪਰ ਸਿੱਖਾਂ ਨੇ ਤੇ ਸ਼ਬਦ ਦੇ ਵਿੱਚੋਂ ਖੋਜਿਆ ਨਹੀਂ। ਮੈਨੂੰ ਮਾਫ ਕਰਿਓ, ਸਿੱਖ ਤੇ ਦੇਹਾਂ ਵਿੱਚੋਂ ਲੱਭਦੇ ਨੇ। ਇਹ ਹੈ ਕਲਯੁੱਗ ਦੀ ਨਿਸ਼ਾਨੀ। ਹੁਣ ਉਪਾਅ ਕੀ ਕਰਨਾ ਹੈ? ਗੁਰਬਾਣੀ ਨਾਲ ਜੁੜਨਾ ਹੈ, ਸ਼ਬਦ ਨਾਲ ਜੁੜਨਾ ਹੈ। ਤੇ ਪਿਆਰਿਓ, ਸਮੱਗਰੀ ਕੀ ਇਕੱਠੀ ਕਰਨੀ ਹੈ? ਸਮੱਗਰੀ ਸਾਡੇ ਕੋਲੇ ਹੋਵੇ ਸੁਰਤ, ਸੁਰਤ ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਸਮੱਗਰੀ ਇਕੱਠੀ ਕਰੋ। ਸਾਉਣ ਦੇ ਮਹੀਨੇ ਵਿੱਚ ਜਿਸ ਤਰ੍ਹਾਂ ਜਿਹੜੇ ਨੇ ਮੀਂਹ ਪੈਣ ਤੋਂ ਬਾਅਦ ਮੌਸਮ ਜਿਹੜੇ ਨੇ ਠੰਡੇ ਹੋ ਜਾਂਦੇ ਨੇ, ਤੇ ਇਸ ਤਰ੍ਹਾਂ ਕਹਿੰਦੇ ਭਾਈ ਤੇਰੇ ਤਪਦੇ ਹਿਰਦੇ ਤਾਂ ਸ਼ਾਂਤ ਹੋਣਗੇ ਜੇ ਤੂੰ ਸ਼ਬਦ ਨਾਲ ਜੁੜੇਗਾ, ਤੇਰੇ ਕਸ਼ਟ ਤਾਂ ਕੱਟੇ ਜਾਣਗੇ ਜੇ ਤੂੰ ਗੁਰੂ ਦੀ ਸੁਣੇਗਾ। ਸੁਣਿਐ ਦੂਖ ਪਾਪ ਕਾ ਨਾਸ। ਕਹਿੰਦੇ ਇਹ ਯਾਦ ਰੱਖੀਂ, ਆ ਪਿੱਤਰ ਆ ਵੱਡੇ ਵਡੇਰੇ ਇਹਨਾਂ ਦਾ ਖਹਿੜਾ ਛੱਡ ਦੇ, ਇਹ ਹੋ ਕੇ ਚਲੇ ਗਏ, ਤੂੰ ਵੀ ਚਲਿਆ ਜਾਏਗਾ। ਜਿਹੜਾ ਪਰਮਾਤਮਾ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹਿੰਦੇ ਉਹਦੀ ਪੂਜਾ ਕਰ, ਕਹਿੰਦੇ ਤੂੰ ਤਾਂ ਤਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।